ਬਹੁਤ ਮਾੜੀ ਹਾਲਤ 'ਚ ਰਹਿ ਰਹੀ। ਅੱਠ ਸਾਲ ਹੋ ਗਏ ਸੀ ਬਾਪੂ ਦੀ ਅੱਖਾਂ ਦੀ ਲਾਈਟ ਗਈ। ਜਿਸ ਦਿਨ ਬਾਪੂ ਨੇ ਮੈਨੂੰ ਦੱਸਿਆ ਵੀ ਮੈਨੂੰ ਦਿਖਣ ਲੱਗ ਗਿਆ, ਅੱਠ ਸਾਲ ਸਾਡੇ ਲਈ ਬਹੁਤ ਖੁਸ਼ੀ ਦਾ ਸੀ ਤੇ ਬਾਪੂ ਦੇ ਲਈ ਤਾਂ ਕਿਆ ਖੁਸ਼ੀ ਸੀ।
ਬਾਏ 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 ਦੋ ਇੱਕ ਇੱਕ ਦੋ।
ਜਿਸ ਇਨਸਾਨ ਨੇ ਬਾਪੂ ਨੂੰ ਰੋਟੀ ਦਿੱਤੀ ਉਹਦੀ ਮਾਂ ਦੀ ਡੈਥ ਹੋ ਗਈ। ਬਾਪੂ ਨੂੰ ਹੁਣ ਪਤਾ ਲੱਗਿਆ ਵੀ ਉਹਦੀ ਡੈਥ ਹੋ ਗਈ, ਬਾਪੂ ਉੱਥੇ ਚੱਲਿਆ। ਨਹੀਂ ਬਾਪੂ,
ਤੁਸੀਂ ਮੇਰੇ ਬਾਈ ਵੀ, ਮੇਰੇ ਪਿਓ ਵੀ, ਮਾਂ ਵੀ, ਭਰਾ ਵੀ।
ਨਹੀਂ ਨਹੀਂ ਨਹੀਂ,
ਮੇਰੇ ਜਾਣ ਲੱਗੇ ਵੀ ਅੱਖਾਂ 'ਚ ਪਾਈਆਂ ਤਾਂ ਮੈਂ ਪਰਮਾਤਮਾ ਦੇ ਅੱਗੇ ਹੱਥ ਜੋੜੇ ਤੁਸੀਂ
ਤੂੰ ਬਸ ਆਸ਼ੀਰਵਾਦ ਦੇ ਸਾਡੀ ਜਿਹੜੀ ਜ਼ਿੰਦਗੀ।
ਤੁਹਾਡੀਆਂ ਚੜ੍ਹਦੀਆਂ ਕਲਾਂ, ਸਾਡੀਆਂ ਉਮਰਾਂ ਤੁਹਾਨੂੰ ਲੱਗੀਆਂ ਰਹਿਣ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਮਨਜੀਤ ਸਿੰਘ ਜਿਨ੍ਹਾਂ ਨੂੰ ਹੁਣ ਅੱਖਾਂ ਤੋਂ ਦਿਖਾਈ ਦਿੰਦਾ ਵਾ, ਪਰ ਤੁਸੀਂ ਜਿਹੜੀ ਵੀਡੀਓ ਦੇਖੋ ਪਹਿਲਾਂ। ਇਹ ਬਾਪੂ ਸਾਡਾ ਯੂਪੀ ਤੋਂ ਆਇਆ ਵਾ। ਯੂਪੀ ਤੋਂ ਇਹਨੂੰ ਕਿਸੇ ਨੇ ਸਾਡੀ ਪਰਚੀ ਤੇ ਨਾਮ ਤੇ ਨੰਬਰ ਲਿਖ ਕੇ ਇੱਥੇ ਭੇਜਿਆ ਵੀ ਅੱਖਾਂ ਦਾ ਚੈੱਕਅਪ ਤੁਸੀਂ ਉੱਥੇ ਕਰਾਓ। ਕਿੰਨੇ ਸਾਲ ਹੋ ਗਏ ਮਨਜੀਤ ਬਾਪੂ ਅੱਖਾਂ ਨੂੰ?
ਸੱਤ ਸਾਲ।
ਸੱਤ ਸਾਲ ਹੋ ਗਏ। ਆ ਦੋਨੋਂ ਅੱਖਾਂ ਦੇਖੋ ਬਾਪੂ ਜੀ ਦੀ, ਆਹ ਅੱਖ ਦਾ ਡੇਲਾ ਵੀ ਦੇਖੋ ਕਿਵੇਂ ਫੁੱਲਿਆ ਪਿਆ ਵਾ ਤੇ ਆਹ ਅੱਖ ਦਾ ਵੀ ਦੇਖੋ ਹਨਾ ਚਿੱਟੀ ਹੋਈ ਪਈ ਅੰਦਰੋਂ ਪੁਤਲੀਆਂ। ਤੇ ਅੱਖ ਦੇ ਵਿੱਚ ਪੁਤਲੀ ਪੈ ਕੇ ਇਹਨਾਂ ਦਾ ਆਪਰੇਸ਼ਨ ਹੋ ਸਕਦਾ ਸੀ ਕਿਉਂਕਿ ਪਿੱਛੋਂ ਲਾਈਟ ਹੈਗੀ ਆ, ਪਰ ਪੈਸਾ ਨਹੀਂ ਸੀ ਕੋਲੇ। ਚਾਲੀ ਪੰਤਾਲੀ ਹਜ਼ਾਰ ਰੁਪਿਆ ਇੱਕ ਅੱਖ ਤੇ ਪੁਤਲੀ ਪਾਉਣ ਮੌਕੇ, ਦਵਾਈਆਂ ਸਣੇ ਕਰੀਬ ਸੱਠ ਪੈਂਹਠ ਹਜ਼ਾਰ ਰੁਪਿਆ ਖਰਚਾ ਆ ਜਾਂਦਾ। ਉਹ ਨਹੀਂ ਸੀਗਾ ਮਨਜੀਤ ਬਾਈ ਦੇ ਕੋਲੇ।
ਮਾਂ ਨੂੰ ਵੀ ਉਹ ਜ਼ਮੀਨ ਆਪਣੇ ਨਾਂ ਕਰਾ ਕੇ ਮਾਂ ਨੂੰ ਵੀ ਮੇਰੀ ਨੂੰ ਭਰਾ ਨੇ ਮਾਰਤਾ ਸੀਗਾ ਗੰਗਾ 'ਚ ਧੱਕਾ ਦੇ ਕੇ, ਤੇ ਉਹ ਤੋਂ ਬਾਅਦ ਮੈਂ ਉੱਥੇ ਨਹੀਂ ਗਿਆ ਸੀਗਾ।
ਵਾਹਿਗੁਰੂ,
ਹੁਣ ਕਿ ਮੈਨੂੰ ਢਾਈ ਲੱਖ ਰੁਪਈਆ ਫੈਕਟਰੀ ਨੂੰ ਮਿਲਿਆ ਸੀ, ਮੇਰੇ ਭਤੀਜਿਆਂ ਨੇ ਖਾ ਕੇ ਮੈਨੂੰ ਧੱਕਾ ਦੇ ਦਿੱਤਾ ਸੀਗਾ।
ਨਹੀਂ ਬਾਈ, ਕੋਈ ਵੀ ਨਹੀਂ, ਮੈਂ ਤੁਹਾਡੇ ਕੋਲ ਹੀ ਰਿਹਾ ਕਰੂੰਗਾ।
ਤੂੰ ਸਾਰੀ ਉਮਰ
ਮੈਂ ਨਹੀਂ ਜਾਣਾ ਇੱਥੋਂ, ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ, ਮੈਂ ਨਹੀਂ ਜਾਣਾ ਇੱਥੋਂ ਵੀ ਬਿਲਕੁਲ।
ਅੱਜ ਦਾ ਇਨਸਾਨ ਕਿੰਨਾ ਵਹਿਸ਼ੀ ਹੋ ਗਿਆ, ਅੱਜ ਦਾ ਇਨਸਾਨ ਕਿੰਨਾ ਲਾਲਚੀ ਦਰਿੰਦਾ ਹੋ ਗਿਆ।
ਮੈਂ ਬਿਲਕੁਲ ਸੱਚ ਬੋਲਦਾ, ਪਰਮਾਤਮਾ ਦੇ ਘਰੇ ਖੜਾ, ਮੈਂ ਬਿਲਕੁਲ ਨਹੀਂ ਝੂਠ ਬੋਲਦਾ। ਮੇਰਾ ਕੋਈ ਭਾਈ ਹੈਗਾ, ਮੈਂ ਉਹਦੇ ਕੋਲ ਬੁਲਾਉਂਦਾ ਨਹੀਂ। ਮੇਰੀ ਮਾਂ ਮਾਰਤੀ ਉਹਨੇ ਗੰਗਾ 'ਚ ਧੱਕਾ ਦੇ ਕੇ।
ਜਿਹੜੀ ਵੀਡੀਓ ਤੁਸੀਂ ਦੇਖੀ ਆ, ਇਹ ਬਾਪੂ ਜੀ ਦੀ ਉਸ ਸਮੇਂ ਦੀ ਵੀਡੀਓ ਜਦੋਂ ਬਾਪੂ ਜੀ ਅੱਖਾਂ ਤੋਂ ਬਲਾਈਂਡ ਸੀਗੇ। ਸਾਡੇ ਕੋਲੇ ਬਾਪੂ ਜੀ ਅੱਜ ਤੋਂ ਦੋ ਸਾਲ ਚਾਰ ਮਹੀਨੇ ਤੇ ਸਤਾਰਾਂ ਦਿਨ ਪਹਿਲਾਂ ਆਏ ਸੀ, ਵੀਹ ਸੌ ਬਾਈ ਦੇ ਵਿੱਚ ਛੱਬੀ ਤਰੀਕ ਨੂੰ ਨੌਵੇਂ ਮਹੀਨੇ ਦੇ ਨੂੰ। ਸ਼੍ਰੀਕਾਂਤ ਇੱਕ ਨਾਂ ਦਾ ਮੁੰਡਾ ਸੀ, ਜਵਾਕ ਜਿਹਾ ਵੀਹ ਕੁ ਸਾਲ ਦਾ, ਉਹ ਬਾਪੂ ਦੇ ਨਾਲ ਆਇਆ। ਬਾਪੂ ਅੱਖਾਂ ਤੋਂ ਅੰਨਾ ਸੀ, ਉਹ ਲੈ ਕੇ ਆਇਆ ਬਾਪੂ ਨੂੰ ਫੜ ਕੇ ਵੀ ਇਹ ਯੂਪੀ ਤੋਂ ਧਾਰੰਗਪੁਰ ਤੋਂ ਆਇਆ, ਸਹਾਰਨਪੁਰ ਜ਼ਿਲ੍ਹਾ ਵਾ, ਵੀ ਉੱਥੇ ਹੈ ਮੁਰਾਦਾਬਾਦ 'ਚ ਉੱਥੇ ਬਾਪੂ ਰਹਿੰਦਾ ਸੀ।
ਮੁਰਾਦਾਬਾਦ, ਮੁਰਾਦਾਬਾਦ।
ਬਾਪੂ ਦੇ ਭੈਣ ਭਰਾ ਵੀ ਉੱਥੇ ਸੀ, ਜ਼ਿਮੀਂਦਾਰੀ ਸੀ, ਖੇਤੀਬਾੜੀ ਕਰਦੇ ਸੀ। ਪਰ ਹੁਣ ਬਾਪੂ ਅੱਖਾਂ ਤੋਂ ਅੰਨਾ ਹੋ ਗਿਆ ਸੀ, ਵਿਆਹ ਵੀ ਨਹੀਂ ਸੀ ਹੋਇਆ, ਬਹੁਤ ਮਾੜੀ ਹਾਲਤ 'ਚ ਰਹਿ ਰਹੀ। ਅੱਠ ਸਾਲ ਹੋ ਗਏ ਸੀ ਬਾਪੂ ਦੀ ਅੱਖਾਂ ਦੀ ਲਾਈਟ ਗਈ। ਅੱਖਾਂ ਦੇ ਵਿੱਚ ਬਾਪੂ ਦੇ ਉਹ ਪੈ ਗਿਆ ਸੀ ਹਨਾ,
ਅੱਖ ਮੈਟਲ ਪੈ ਗਿਆ ਜੀ ਲੋਹੇ ਦਾ।
ਮੈਟਲ ਪੈ ਗਿਆ ਸੀ ਲੋਹੇ ਦਾ।
ਤੇ ਉਹ ਅੱਖਾਂ ਦੇ ਵਿੱਚ ਮੈਟਲ ਦੇ ਨਾਲ ਅੱਖਾਂ ਦੀ ਲਾਈਟ ਚਲੇ ਗਈ, ਜਿਹੜੀਆਂ ਕੋਰਨੀਆਂ ਸੀਗੀਆਂ, ਡੇਲੇ ਸੀਗੇ, ਉਹ ਮੱਚ ਗਏ ਸੀ ਬਾਪੂ। ਬਾਪੂ ਨੇ ਵਿਚਾਰੇ ਨੇ ਬੜੀਆਂ ਕੋਸ਼ਿਸ਼ਾਂ ਕਾਸ਼ਾਂ ਕੀਤੀਆਂ, ਅੱਠ ਸਾਲ ਅੱਖਾਂ ਤੋਂ ਅੰਨਾ ਘੁੰਮਦਾ ਰਿਹਾ। ਉਹ waheguru ਨੇ ਕਿਰਪਾ ਕੀਤੀ, ਜਦੋਂ ਸਾਡੇ ਕੋਲ ਇੱਥੇ ਲੈ ਕੇ ਆਏ, ਕੈਂਪ ਲੱਗਿਆ ਸੀ, ਅਸੀਂ ਕੈਂਪ 'ਚ ਚੈੱਕਅਪ ਕਰਾਇਆ, ਡਾਕਟਰਾਂ ਨੇ ਮਨਾ ਕਰਤਾ। ਅਸੀਂ ਸੀਐਮਸੀ ਹਸਪੀਟਲ ਚੈੱਕਅਪ ਕਰਾਇਆ, ਮਨਾ ਕਰਤਾ। ਹੋਰ ਸ਼ੰਕਰਾ 'ਚ ਕਰਾਇਆ, ਕਈ ਥਾਵਾਂ ਤੇ ਚੈੱਕਅਪ ਹੋਏ, ਸਾਰੇ ਪਾਸਿਓਂ ਬਾਪੂ ਨੂੰ ਮਨਾ ਹੋ ਗਿਆ ਵੀ ਇਹਨੂੰ ਇਹਦੀ ਅੱਖਾਂ ਦੀ ਲਾਈਟ ਆ ਨਹੀਂ ਸਕਦੀ। ਇਹ ਬਾਪੂ ਰੋਇਆ ਕਰੇ, ਜਦੋਂ ਡਾਕਟਰ ਤੋਂ ਜਵਾਬ ਮਿਲ ਜਾ ਕਰੇ, ਇਹ ਬਹੁਤ ਰੋਇਆ ਕਰੇ ਵੀ ਮੈਂ ਤਾਂ ਆਸ ਲੈ ਕੇ ਆਇਆ ਤੁਹਾਡੇ ਕੋਲੇ, ਉਮੀਦ ਲੈ ਕੇ ਆਇਆ ਸੀ ਵੀ ਮੈਨੂੰ ਦਿਖਣ ਲੱਗ ਜੂ। ਬਾਪੂ ਨੂੰ ਮੈਂ ਇੱਕੋ ਹੀ ਗੱਲ ਕਹੀ ਸੀ, ਮੈਂ ਕਿਹਾ ਬਾਪੂ ਭਰੋਸਾ ਰੱਖ ਪਹਿਲਾਂ ਤਾਂ waheguru ਤੇ। ਇੱਕ ਬਾਪੂ ਆਇਆ ਸੀਗਾ ਘੋੜੇ ਤੇ ਸਵਾਰ ਹੋ ਕੇ, ਨਾਲ ਉਹ ਮੁੰਡੇ ਨੂੰ ਲੈ ਕੇ ਆਇਆ ਸੀ। ਇਹਨੂੰ ਐ ਸੀ ਵੀ ਮੈਂ ਐਂ ਜਾਊਂਗਾ, ਐ ਅੱਖਾਂ ਠੀਕ ਕਰਾ ਕੇ ਫਿਰ ਵਾਪਸ ਆ ਜਾਊਂ, ਫਿਰ ਜਾ ਕੇ ਉੱਥੇ ਮੈਂ ਦੁਬਾਰਾ ਉਹੀ ਜ਼ਿੰਦਗੀ ਚੱਲੂ ਜਿਹੜੀ ਪਹਿਲਾਂ ਚੱਲਦੀ ਸੀਗੀ। ਬਾਪੂ ਨੂੰ ਇਹ ਕਿਹਾ ਵੀ ਜਾਂ ਤਾਂ ਬਾਪੂ ਸਬਰ ਨਾਲ ਫਿਰ ਇੱਥੇ ਰਹਿ ਤੂੰ, ਵੀ ਜੇ ਤਾਂ ਸਬਰ ਨਾਲ ਰਹੇਗਾ ਆਪਾਂ ਟ੍ਰੀਟਮੈਂਟ ਚਾਲੂ ਰੱਖਾਂਗੇ। ਡਾਕਟਰਾਂ ਨੂੰ ਕਿਹਾ, ਡਾਕਟਰ ਕਹਿੰਦੇ ਵੀ ਦਵਾਈ ਪਾਉਂਦੇ ਰਹੋ, ਹੋ ਸਕਦਾ ਇਹਦੀ ਜਿਹੜੀ ਅੱਖ ਦਾ ਡੇਲਾ ਵਾ ਉਹ ਕਿਸੇ ਤਰੀਕੇ ਥੋੜਾ ਸਾਫ਼ ਹੋ ਜਾਵੇ ਤੇ ਅਸੀਂ ਉਹਨੂੰ ਪੁਤਲੀ ਪਾ ਕੇ ਉਹਦਾ ਇਲਾਜ ਕਰ ਦਈਏ। ਤਾਂ ਫਿਰ ਜਿਹੜਾ ਨਾਲ ਆਇਆ ਸੀ ਮੁੰਡਾ, ਉਹ ਤਾਂ ਵਾਪਸ ਚਲਿਆ ਗਿਆ। ਮਹੀਨਾ ਕੁ ਰਿਹਾ ਸੀ ਆਪਣੇ ਕੋਲ, ਦੋ ਡੇਢ ਮਹੀਨਾ ਰਿਹਾ ਉਹ।
ਹੁਣ ਦੋ ਮਹੀਨੇ, ਡੇਢ ਮਹੀਨਾ ਰਿਹਾ, ਪੌਣੇ ਦੋ ਮਹੀਨੇ।
ਉਹਦੀ ਪੜ੍ਹਾਈ ਸੀ, ਉਹ ਕਹਿੰਦਾ ਵੀਰੇ ਮੈਂ ਵਾਪਸ ਜਾਣਾ, ਉਹ ਵਾਪਸ ਚਲਾ ਗਿਆ। ਫਿਰ ਬਾਪੂ ਇੱਥੇ ਰਹਿਣ ਲੱਗ ਗਿਆ। ਪਹਿਲਾਂ ਤਾਂ ਟੈਂਪਰੇਰੀ ਵਾਰਡ 'ਚ ਹੀ ਰਿਹਾ ਦੋ ਤਿੰਨ ਮਹੀਨੇ, ਫਿਰ ਅਸੀਂ ਅੰਦਰ ਕਰ ਲਿਆ ਬਾਪੂ ਨੂੰ। ਅੱਖਾਂ ਤੋਂ ਦਿਖਦਾ ਨਹੀਂ ਸੀ ਬਾਪੂ ਨੂੰ। ਬਾਪੂ ਬਸ ਸਾਰਾ ਦਿਨ ਬੈਠਾ ਰਹਿੰਦਾ ਸੀ ਵਿਚਾਰਾ, ਰੋਈ ਜਾਂਦਾ ਸੀ ਆਪਦੀ ਕਿਸਮਤ ਨੂੰ। ਪਰ ਕਈ ਵਾਰੀ ਉਹਦੇ ਰੰਗਾਂ ਨੂੰ ਉਹੀ ਜਾਣੇ, ਉਹਦੇ ਕੀਤੇ ਹੋਏ ਸਾਡੇ ਤੇ ਅਹਿਸਾਨ, ਉਹਨਾਂ ਦਾ ਇਨਸਾਨ ਜ਼ਿੰਦਗੀ 'ਚ ਕਦੇ ਅਹਿਸਾਨ ਚੁਕਾ ਹੀ ਨਹੀਂ ਸਕਦਾ। ਬਾਪੂ ਨੇ ਆਪਣੀ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਮਾੜੇ ਕਰਮ ਕੀਤੇ ਹੋਏ ਸੀ। ਬਾਪੂ ਆਪ ਵੀ ਦੱਸਦਾ ਵੀ ਮੈਂ ਬੜੇ, ਪਰ ਅਕਾਲ ਪੁਰਖ waheguru ਨੇ ਫੇਰ ਇਹਨਾਂ ਨੂੰ ਅੱਖਾਂ ਦੀ ਲਾਈਟ ਦਿੱਤੀ। ਡਾਕਟਰ ਗੋਇਲ ਨੇ ਸਾਡੇ ਇੱਥੇ ਡੀਐਮਸੀ ਦੇ ਵਿੱਚ, ਅਸੀਂ ਉਹਨਾਂ ਨੂੰ ਚੈੱਕਅਪ ਕਰਾਇਆ ਤਾਂ ਉਹਨਾਂ ਨੇ ਬਾਪੂ ਜੀ ਦੇ ਅੱਖਾਂ ਦੇ ਆਪਰੇਸ਼ਨ ਕੀਤੇ। ਕਿੰਨੇ ਆਪਰੇਸ਼ਨ ਹੋਏ ਸੀ ਜੀ ਅੱਖ ਦੇ?
ਇੱਕ ਹੋਇਆ ਜੀ, ਇੱਕ ਹੋਰ ਕਹਿੰਦੇ ਜੀ ਹੁਣ ਇੱਕ ਵੀ।
ਇੱਕ ਆਪਰੇਸ਼ਨ ਹੋਇਆ। ਇੱਕ ਇਸ ਅੱਖ ਦਾ ਆਪਰੇਸ਼ਨ ਕਰਕੇ ਉਹਨਾਂ ਨੇ ਨਾ ਟਾਂਕੇ ਲਾਤੇ, ਅੱਖ ਸਿਉਂਤੀ ਸੀ ਉੱਪਰੋਂ, ਵਿੱਚ ਇਹਨਾਂ ਨੇ ਨਾ ਉਹ ਪਾ ਕੇ ਪੁਤਲੀ ਤੇ ਅੱਖ ਸਿਉਂਤੀ ਉੱਪਰੋਂ। ਡਾਕਟਰ ਸਾਹਿਬ ਕਹਿੰਦੇ ਵੀ ਜਿਵੇਂ ਜਿਵੇਂ ਆਪਣੇ ਆਪ ਅੱਖ ਖੁੱਲੂਗੀ, ਟਾਂਕਾ ਟੁੱਟੂਗਾ, ਜਿਵੇਂ ਜਿਵੇਂ ਅੱਖ ਖੁੱਲੂਗੀ ਇਹਨਾਂ ਦੀ ਅੱਖਾਂ ਦੀ ਲਾਈਟ ਜੇ ਆਉਣੀ ਹੋਈ ਤਾਂ ਸੌ ਪਰਸੈਂਟ ਸਾਡੇ ਵੱਲੋਂ ਕੋਸ਼ਿਸ਼ ਕਰ ਦਿੱਤੀ ਗਈ ਹੈ ਵੀ ਆਊਗੀ। ਤਾਂ ਬਾਪੂ ਦੀ ਫਿਰ ਇੱਕ ਟਾਂਕਾ ਖੁੱਲਿਆ ਅੱਖ ਦਾ, ਤਾਂ ਫਿਰ ਮਾੜਾ ਮਾੜਾ ਦਿਖਣ ਲੱਗ ਗਿਆ। ਉਹ ਪਹਿਲਾ ਦਿਨ ਜਿਸ ਦਿਨ ਬਾਪੂ ਨੇ ਮੈਨੂੰ ਦੱਸਿਆ ਵੀ ਮੈਨੂੰ ਦਿਖਣ ਲੱਗ ਗਿਆ, ਅੱਠ ਸਾਲ ਸਾਡੇ ਲਈ ਬਹੁਤ ਖੁਸ਼ੀ ਦਾ ਸੀ ਤੇ ਬਾਪੂ ਦੇ ਲਈ ਤਾਂ ਕਿਆ ਖੁਸ਼ੀ ਸੀ, ਕਿਉਂਕਿ ਕਾਲਾ ਕਾਲਾ ਹੀ ਦਿੰਦਾ ਸੀ ਬਾਈ ਸਾਰਾ ਕੁਝ, ਹਨੇਰਾ ਹੀ ਹਨੇਰਾ ਦਿੰਦਾ।
ਸਾਡੇ ਖਾਤਰ ਬਾਈ, ਸਾਡੇ ਸਾਡੇ ਤਾਂ ਬਾਈ ਰੱਬ ਨੇ ਜੀ।
ਨਹੀਂ ਨਹੀਂ, ਰੱਬ ਤਾਂ ਰੱਬ ਹੀ ਹੈ ਬਾਪੂ।
ਨਹੀਂ ਨਹੀਂ, ਤੁਸੀਂ ਰੱਬ
ਅਸੀਂ ਕੌਣ ਆ? ਨਾ ਤਾਂ ਅਸੀਂ ਦਸ ਰੁਪਈਏ ਲਾਏ ਬਾਪੂ, ਉਹ ਵੀ ਕੋਈ ਹੋਰ ਸੀ ਕਰਨ ਵਾਲਾ ਹਨਾ। ਅਸੀਂ ਤਾਂ ਬਾਪੂ ਚੌਕੀਦਾਰ ਆ, ਸਾਡੀ ਤਾਂ ਔਕਾਤ ਨਹੀਂ ਵੀ ਅਸੀਂ ਆਪਦਾ ਇਲਾਜ ਵੀ ਕਰਾ ਸਕੀਏ।
ਤੁਹਾਡੇ ਬਿਨਾਂ ਅੱਜ ਵੀ ਤੁਹਾਡੇ ਕੋਲ ਹੀ,
ਅਸੀਂ ਤਾਂ ਰੋਟੀ ਵੀ ਤੁਹਾਡੀ ਦਿੱਤੀ ਖਾਂਦੇ ਆ ਬਾਪੂ।
ਤੁਹਾਡੇ ਕੋਲ ਛੁੱਟੀ ਲੈ ਕੇ ਜੇ ਜਾਣਾ ਵਾ, ਇਹ ਵੀ ਮੈਂ ਤੁਹਾਡੇ ਕੋਲ ਆ, ਅੱਠ ਦਿਨ ਦੀ ਕਹਿ ਕੇ ਲੈ ਕੇ ਚੱਲਿਆ, ਇੱਥੇ ਹੀ ਆਉਣਾ ਮੈਂ, ਬਾਹਰ ਨਹੀਂ ਰਿਹਾ।
ਚੋਰ ਸੀਗੇ, ਮਹਾਰਾਜ ਨੇ ਸਾਧ ਬਣਾਤੇ।
ਸਿਰਫ ਉਹਦੀ ਮਾਂ ਖਤਮ ਹੋ ਗਈ, ਮੈਨੂੰ ਨੇ ਮੈਨੂੰ ਸਾਂਭਿਆ ਛੇ ਸੱਤ ਸਾਲ।
ਕੋਈ ਨਾ ਬਾਪੂ,
ਮੈਂ ਚੱਲ ਮਾੜਾ ਜਿਹਾ ਹੋਇਆ ਆਊਂਗਾ, ਕੱਲ੍ਹ ਨੂੰ ਆ ਕੇ, ਜੇ ਕੱਲ੍ਹ ਨੂੰ ਅਸੀਂ ਮਰਾਂਗੇ ਉਹਦਾ ਖੜਾ ਹੋ ਜਾਊਗਾ ਆ ਕੇ, ਨਹੀਂ ਤਾਂ ਮੇਰੇ ਤੁਸੀਂ ਹੀ ਮਾਈ ਬਾਪ ਹੋ ਤੁਸੀਂ ਸਭ
ਨਹੀਂ ਨਹੀਂ ਕੋਈ ਨਾ ਬਾਪੂ, ਕੋਈ ਨਾ, ਕੋਈ ਗੱਲ ਨਹੀਂ ਬਾਪੂ, ਅਸੀਂ ਤੇਰੇ ਭਰਾ ਵਾਂ, ਤੇਰੇ ਪੁੱਤ ਆ ਅਸੀਂ। ਤੇ ਹੁਣ ਬਾਪੂ ਯੂਪੀ ਚੱਲਿਆ ਵਾਪਸ। ਬਾਪੂ ਦਾ ਜਿਹਦੇ ਘਰੇ ਬਾਪੂ ਅੱਠ ਸਾਲ ਰਿਹਾ ਨਾ, ਜਿਹਨੇ ਰੋਟੀ ਦਿੱਤੀ ਹੈ ਬਾਪੂ ਨੂੰ, ਭਰਾਵਾਂ ਨੇ ਤਾਂ ਨਹੀਂ ਦਿੱਤੀ ਸੀ ਰੋਟੀ, ਕਿਸੇ ਰਿਸ਼ਤੇਦਾਰ ਨੇ ਨਹੀਂ ਦਿੱਤੀ ਰੋਟੀ। ਇੱਕ ਜਿਸ ਇਨਸਾਨ ਨੇ ਬਾਪੂ ਨੂੰ ਰੋਟੀ ਦਿੱਤੀ, ਉਹਦੀ ਮਾਂ ਦੀ ਡੈਥ ਹੋ ਗਈ। ਬਾਪੂ ਨੂੰ ਹੁਣ ਪਤਾ ਲੱਗਿਆ ਵੀ ਉਹਦੀ ਡੈਥ ਹੋ ਗਈ ਹੈ, ਬਾਪੂ ਉੱਥੇ ਚੱਲਿਆ। ਕਰੀਬ ਸਵਾ ਦੋ ਸਾਲ ਹੋ ਗਏ ਬਾਪੂ ਨੂੰ ਸਾਡੇ ਕੋਲ ਆਇਆਂ ਨੂੰ। ਅੱਜ ਪਹਿਲੀ ਵਾਰੀ ਬਾਪੂ ਇਸ ਘਰ ਤੋਂ ਚੱਲਿਆ। ਜਿਸ ਦਿਨ ਆਇਆ ਸੀ ਕਿਸੇ ਦਾ ਹੱਥ ਫੜ ਕੇ ਆਇਆ ਸੀ, ਦਿਖਦਾ ਨਹੀਂ ਸੀ। ਅੱਜ ਬਾਪੂ ਚੱਲਿਆ, ਆਪਣੇ ਪੈਰਾਂ ਤੇ ਹੋ ਕੇ ਚੱਲਿਆ, ਉਸੇ ਪਿੰਡ ਉਸੇ ਘਰ ਚੱਲਿਆ ਜਿੱਥੇ ਜਿਨ੍ਹਾਂ ਨੇ ਅੱਠ ਸਾਲ ਬਾਪੂ ਨੂੰ ਰੋਟੀ ਦਿੱਤੀ। ਅਰਦਾਸ ਕਰਿਓ ਬਾਪੂ ਮਨਜੀਤ ਸਿੰਘ ਤੰਦਰੁਸਤ ਰਵੇ, ਤਕੜਾ ਰਵੇ। ਅਸੀਂ ਵੀਡੀਓ ਤੁਹਾਡੇ ਨਾਲ ਤਾਂ ਸਾਂਝੀ ਕਰ ਰਹੇ ਹਾਂ, ਸਾਡੇ ਕੋਲੋਂ ਬਹੁਤ ਸਾਰੇ ਮੈਂਬਰ ਇਦਾਂ ਜਾਂਦੇ ਨੇ, ਮਿਲ ਕੇ ਚਲੇ ਜਾਂਦੇ ਨੇ ਵੀ ਅਸੀਂ ਆ ਜਾਣਾ ਦਸਾਂ ਦਿਨਾਂ ਨੂੰ। ਕਈ ਵਾਰੀ ਨਹੀਂ, ਬੰਦੇ ਦੀ ਜ਼ਿੰਦਗੀ ਦਾ ਪਤਾ ਨਹੀਂ ਮਹਾਰਾਜ ਨੇ ਦਾਣਾ ਪਾਣੀ ਕਿੱਥੇ ਕਿਵੇਂ ਲਿਖਿਆ, ਉਵੇਂ ਹੀ ਖਾਣਾ। ਤੇ ਪਰ ਬਾਪੂ ਅੱਠਾਂ ਦਿਨਾਂ ਬਾਅਦ ਬਾਪੂ ਨੇ ਮੁੜ ਆਉਣਾ। ਬਾਪੂ ਜੀ ਦੀ ਇੱਕ ਹੋਰ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜਿਸ ਦਿਨ ਦਾ ਬਾਪੂ ਨੂੰ ਦਿਖਣ ਲੱਗਿਆ, ਬਾਪੂ ਇੱਕ ਮਿੰਟ ਬੈਠਿਆ ਨਹੀਂ ਰਾਤ ਨੂੰ ਸੌਣ ਤੋਂ ਬਿਨਾਂ। ਦਿਨ ਰਾਤ ਸੇਵਾ ਕਰਦਾ। ਉੱਪਰ ਕਰੀਬ ਢਾਈ ਸੌ ਮੈਂਬਰ ਆ ਸਾਡਾ, ਥਰਡ ਫਲੋਰ ਦੇ ਉੱਪਰ ਰਹਿੰਦੇ ਆ। ਬਾਪੂ ਉਹਨਾਂ ਦਾ ਪ੍ਰਸ਼ਾਦਾ ਪਾਣੀ ਉੱਪਰ ਪਹੁੰਚਾਉਂਦਾ, ਚਾਹ ਵਰਤਾਉਣੀ ਆ ਬਾਪੂ ਨੇ, ਫਰੂਟ ਵਰਤਾਉਣਾ ਬਾਪੂ ਨੇ, ਬਾਪੂ ਨੇ ਖਿਚੜੀ ਵਰਤਾਉਣੀ ਹੈ, ਇਹ ਵੀ ਬਾਪੂ ਦੀ ਡਿਊਟੀ ਆ, ਸਲਾਦ ਦੀ ਡਿਊਟੀ ਬਾਪੂ ਦੀ ਆ। ਰੋਟੀ ਪਾਣੀ ਬਣਦਾ ਦੋਨੋਂ ਟਾਈਮ ਰੇਹੜੇ 'ਚ ਭਰ ਕੇ ਦਾਲ ਸਬਜ਼ੀ ਸਾਰੀ ਨਾਲ, ਇਹਦੇ ਨਾਲ ਹੋਰ ਵੀ ਪੰਜ ਸੱਤ ਮੈਂਬਰ ਨੇ, ਉਹ ਵੀ ਸਾਰੇ ਪੇਸ਼ੈਂਟ ਹੀ ਸੀ ਜਿਹੜੇ ਕਿਸੇ ਦੇ ਕੀੜੇ ਪਏ ਸੀ, ਕੋਈ ਮੈਂਟਲੀ ਅਪਸੈਟ ਸੀ। ਅੱਜ ਉਹ ਠੀਕ ਹੋ ਕੇ ਸਾਰੇ ਸੇਵਾ ਕਰਦੇ ਨੇ ਤੇ ਬਾਪੂ ਉਹਨਾਂ ਦਾ ਮੋਢੀ ਸੀ। ਤੇ ਕੋਈ ਲਾਲਚ ਨਹੀਂ, ਕੋਈ ਪੈਸਾ ਨਹੀਂ, ਕਰਾਉਣ ਵਾਲਾ ਤਾਂ ਉਹੀ ਆ।
ਜੀ। ਮੈਂ ਕੌਣ ਕਰਾਉਣ ਵਾਲਾ ਜੀ ਪਰਮਾਤਮਾ waheguru ਅਕਾਲ।
ਪਰ
ਬਾਕੀ ਤੋਂ ਤੋਂ ਇਲਾਵਾ ਮੈਨੂੰ ਕੋਈ ਦੁਨੀਆ ਦੇ ਇਨਸਾਨੀਅਤ ਨਹੀਂ ਮੈਨੂੰ ਜੀ।
ਨਹੀਂ ਬਾਪੂ,
ਤੁਸੀਂ ਮੇਰੇ ਬਾਈ ਵੀ, ਮੇਰੇ ਪਿਓ ਵੀ, ਮਾਂ ਵੀ, ਭਰਾ ਵੀ।
ਨਹੀਂ ਬਾਪੂ, ਨਹੀਂ ਨਹੀਂ ਬਾਪੂ, ਨਹੀਂ ਬਾਪੂ,
ਮੈਨੂੰ ਜਾਣ ਲੱਗੇ ਵੀ ਅੱਖਾਂ 'ਚ ਪਾਣੀ ਆਉਂਦਾ, ਮੈਂ ਪਰਮਾਤਮਾ ਦੇ ਅੱਗੇ ਹੱਥ ਜੋੜੇ ਬੱਚੇ ਜਾਂਦਾ।
ਤੂੰ ਬਸ ਆਸ਼ੀਰਵਾਦ ਦੇ ਵੀ ਅਸੀਂ
ਗੁਰੂ ਮਹਾਰਾਜ ਤੁਹਾਨੂੰ ਸਾਰੇ ਸਾਡੀਆਂ ਵੀ ਉਮਰਾਂ ਲੱਗੀਆਂ
ਕਿਸੇ ਹੋਰ ਦੇ ਵੀ ਹਾਮੀ ਬਣ ਸਕੀਏ, ਕਿਸੇ ਹੋਰ ਦੀ ਵੀ ਅਸੀਂ ਸੇਵਾ ਕਰ ਸਕੀਏ। ਬਸ ਸਾਡੀ ਜਿਹੜੀ ਜ਼ਿੰਦਗੀ,
ਥੋੜ੍ਹੀਆਂ ਚੜ੍ਹਦੀਆਂ ਕਲਾਂ, ਸਾਡੀਆਂ ਉਮਰਾਂ ਤੁਹਾਨੂੰ ਲੱਗੀਆਂ ਰਹਿਣ ਬਾਈ ਜੀ।
ਬਸ ਉਮਰ ਨਹੀਂ ਬਾਪੂ, ਤੁਹਾਡੀਆਂ ਦੁਆਵਾਂ ਚਾਹੀਦੀਆਂ, ਬਸ ਤੁਹਾਡੀਆਂ ਦੁਆਵਾਂ ਚਾਹੀਦੀਆਂ, ਬਸ ਬਸ ਇਹੀ ਚਾਹੀਦੀਆਂ ਬਾਪੂ।
ਬਸ ਗੁਰੂ ਮਹਾਰਾਜ ਸਾਡੀਆਂ ਦੁਆਵਾਂ ਤੁਹਾਡੇ ਨਾਲ।
ਤੇ ਅੱਜ ਬਾਪੂ ਮਨਜੀਤ ਸਿੰਘ ਆਪਣੇ ਘਰ ਚੱਲੇ ਨੇ, waheguru ਕਿਰਪਾ ਕਰਨ ਬਾਪੂ ਜੀ ਮੁੜ ਕੇ ਆਉਣ। ਅਸੀਂ ਉਮੀਦ ਕਰਦੇ ਹਾਂ, ਅਸੀਂ ਬਾਪੂ ਜੀ ਨੂੰ ਵੀ ਬੇਨਤੀ ਕਰਦੇ ਹਾਂ, ਬਾਪੂ ਜੀ ਜ਼ਰੂਰ ਆਇਓ ਮੁੜ ਕੇ।
ਬਾਬਾ ਜੀ ਵਾਅਦਾ ਆਪਦਾ ਬਾਬਾ ਜੀ, ਬਿਲਕੁਲ ਵਾਅਦਾ।
ਹਾਂ, ਜ਼ਰੂਰ ਆਇਓ ਮੁੜ ਕੇ, ਹਨਾ, ਆ ਕੇ ਸੇਵਾ ਕਰਾਇਓ।
ਬਾਬੇ ਨਾਨਕ ਦੇ ਘਰੇ ਖੜੇ ਆ, ਇਹਨੇ ਮੈਨੂੰ ਰੋਸ਼ਨੀ ਦਿੱਤੀ ਆ। ਜੇ ਮੈਂ ਝੂਠ ਬੋਲੂੰਗਾ ਤਾਂ ਫਿਰ ਮੈਂ ਦੁਨੀਆ ਨਰਕ 'ਚ ਜਾਊਂਗਾ।
ਹਾਂ, waheguru
ਮੈਨੂੰ ਇੱਥੇ ਸਭ ਕੁ ਮੈਨੂੰ ਨਹੀਂ, ਮੈਨੂੰ ਇਹ ਨਹੀਂ ਪਤਾ ਸੀ ਅੱਠ ਸਾਲ ਦੇ ਵਿੱਚ ਮੈਂ ਕੀ ਖਾਂਦਾ ਸੀ, ਕੀ ਪੀਂਦਾ, ਪਰ ਮੈਨੂੰ ਬਾਬੇ ਨਾਨਕ ਨੇ ਰੱਖਿਆ ਸੀ ਉੱਥੇ ਵੀ ਸੁਖੀ। ਪਰ ਉਹ ਸੁੱਖ ਨਹੀਂ ਸੀਗੇ ਜਿਹੜੇ ਸੁੱਖ ਹੁਣ ਮੈਨੂੰ ਪਰਮਾਤਮਾ ਨੇ ਬਿਨਾਂ ਜਦੋਂ ਜਿਹੜੀਆਂ ਮੇਰੇ ਭਰਾਵਾਂ ਨਾਲ ਨਹੀਂ, ਨਾ ਮਾਂ ਨਾਲ, ਨਾ ਪਿਓ ਨਾਲ, ਇਸ ਮੈਂ ਜਿੰਨਾ ਪਿਆਰ ਮੈਨੂੰ ਇੱਥੇ ਮਿਲ ਰਿਹਾ।
ਹੂੰ, ਚਲੋ waheguru ਮਿਹਰ ਕਰਨ, ਸੱਚੇ ਪਾਤਸ਼ਾਹ ਕਿਰਪਾ ਕਰਨ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਠੀਕ ਹੈ ਮਨਜੀਤ ਬਾਬੇ, ਜਿਉਂਦਾ ਵਸਦਾ ਰਹਿ। ਤੇ ਕਿੰਨੇ ਕੁ ਪੈਸੇ ਨਾਲ ਸਰ ਜੂਗਾ ਤੇਰਾ ਕਿਰਾਇਆ ਕਿੰਨਾ ਲੱਗੂਗਾ ਬਾਪੂ?
ਬਾਬਾ ਜੀ ਬੱਸ 'ਤੇ ਤਾਂ ਇੱਕ ਪਾਸੇ ਦਾ ਘੱਟੋ ਘੱਟ ਨਹੀਂ ਤੇਰਾਂ ਚੌਦਾਂ ਤੇਰਾਂ ਸੌ ਰੁਪਈਆ ਲੱਗ ਜਾਣਾ।
ਆ ਲੈ ਬਾਪੂ ਪੰਜ ਹਜ਼ਾਰ ਰੁਪਈਆ
ਬਾਕੀ ਜਿਹੜੇ ਬਚਣਗੇ ਤੁਹਾਡੇ ਹੱਥ 'ਤੇ ਲੈ ਕੇ ਆਏ।
ਆ ਲੈ, ਆ ਵੀ ਲੈ ਪੰਜ ਹਜ਼ਾਰ। ਠੀਕ ਆ, ਚਾਰ ਉਹ ਆ, ਨੌ ਸੌ ਰੁਪਈਆ ਉਹ ਆ। ਕੋਈ ਗੱਲ ਨਹੀਂ, ਜੇ ਕੋਈ ਹੋਰ ਵੀ ਦਿੱਕਤ ਪਰੇਸ਼ਾਨੀ ਆਊਗੀ ਸਾਨੂੰ ਦੱਸ। ਸਰਜੂ ਪੰਜ ਨਾ ਕਿ ਹੋਰ ਦੇਵਾਂ?
ਇੰਨਾ ਹੀ ਕੋਈ ਗੱਲ ਨਹੀਂ,
ਨਹੀਂ, ਕਿਰਾਏ ਭਾੜੇ ਦਾ ਸਰਜੂ, ਜੇ ਕਹਿ ਹੋਰ ਦੇ ਦੇਣਾ ਹਜ਼ਾਰ ਦੋ ਹਜ਼ਾਰ ਰੁਪਈਆ, ਦੋ ਹਜ਼ਾਰ ਰੁਪਈਆ ਹੋਰ ਦੇ ਦੇ।
ਤੁਹਾਡਾ ਜਿਹੜਾ ਵੀ ਬਚੂਗਾ ਮੈਂ ਐਵੇਂ ਲੈਣਾ ਹੱਕ ਦੀ ਇਹਦੇ ਵਿੱਚੋਂ ਮੈਂ ਉਹ ਨਹੀਂ ਲਾਉਣਾ ਕਿਤੇ ਵੀ ਕਿਰਾਇਆ ਕਰ।
ਕੋਈ ਨਾ ਬਾਈ, ਕੋਈ ਨਾ ਬਾਪੂ, ਕੋਈ ਨਾ। ਬਾਕੀ ਕਾਰਡ ਦੇਈਂ ਕਾਕਾ, ਇੱਕ ਤਾਂ ਨੰਬਰ ਲੈ ਕੇ ਜਾਣਾ, ਫੋਨ ਕਰਦੀ ਸਾਨੂੰ। ਕਿਸੇ ਦਾ ਨੰਬਰ ਯਾਦ ਆ ਤੈਨੂੰ? ਰੋਮੀ ਰੂਮੀ ਉਹਨਾਂ ਦਾ ਕਿਸੇ ਦਾ?
ਬੇਅੰਤ ਦਾ ਰੋਮੀ ਦਾ ਨੰਬਰ ਮੇਰੇ ਕੋਲ ਹੈ ਨਹੀਂ ਹੈਗਾ ਜੀ, ਮੈਨੂੰ ਕਾਰਡ ਦੇ ਦਿਓ ਯਾਰ।
ਆਹ ਕਾਰਡ ਆ ਬਾਪੂ, ਇਹਨਾਂ ਨੰਬਰਾਂ ਤੇ ਤੂੰ ਫੋਨ ਕਰਨੇ ਆ, ਠੀਕ ਆ?
ਅੱਛਾ ਜੀ।
ਜੇ ਕੋਈ ਪਰੇਸ਼ਾਨੀ ਆਵੇ, ਕੋਈ ਦਿੱਕਤ ਆਵੇ, ਅਸੀਂ ਤੈਨੂੰ ਲੈਣ ਆ ਜਾਂਗੇ ਉੱਥੋਂ।
ਹਾਂ ਬਾਈ ਇਹ ਦੋ ਹਜ਼ਾਰ ਫੜਿਆ ਮਾੜਾ ਜੀ, ਬਾਕੀ ਮੈਂ ਅੱਡ ਰੱਖ ਲੈਣਾ।
ਇਸ ਖੁੱਲੇ ਫਿਰ ਪੈਸੇ ਅੱਡ ਰੱਖ ਪਹਿਲਾਂ ਸੌ ਸੌ ਵਾਲੇ। ਆਹ ਬਸ ਕੱਢ ਲਏ। ਆਹ ਹੁਣ ਤਿੰਨ ਹਜ਼ਾਰ ਅੱਡ ਆ, ਆਹ ਜਿਹੜਾ ਚਾਰ ਹਜ਼ਾਰ ਅੱਡ ਕਰ ਲਾ।
ਇੱਥੇ ਇੱਕ ਹਜ਼ਾਰ ਹੋਰ ਇਹਦੇ ਵਿੱਚ।
ਆ ਲੈ ਪੰਜ ਹਜ਼ਾਰ ਅੱਡ ਕਰ ਦੇ, ਆ ਦੋ ਹਜ਼ਾਰ ਰੁਪਈਆ ਅੱਡ ਉੱਪਰਲੀ ਜੇਬ 'ਚ ਰੱਖ ਲਾ। ਹੋਰ ਕੱਪੜੇ ਕੁੱਪੜੇ ਲੈ ਲਏ ਤੂੰ?
ਹਾਂਜੀ ਹਾਂਜੀ ਹਾਂਜੀ, ਬਾਕੀ ਲੋਈ ਲਈ ਆ, ਦੋ ਜਾਕਟਾਂ ਨੇ ਔਰ ਚਾਰ ਲੋਈ ਹੈਗੀ ਆ।
ਮੋਟਾ ਕੰਬਲ ਕੁੰਬਲ? ਹੂੰ, ਕੰਬਲ ਕੁੰਬਲ ਸਰ ਜੂਗਾ ਲੋਈ ਨਾ ਕੱਲੀ ਨਾ?
ਹਾਂਜੀ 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 ਸਰ।
ਇੱਕ ਤਾਂ ਕੰਬਲ ਲੈ ਲੈ ਥੱਲੇ ਵਿਛਾਉਣ ਵਿਛਾਉਣ ਨੂੰ।
ਕਮ ਨਾ ਨਾ ਉੱਪਰ ਬੱਸ 'ਚ ਜਾਣਾ, ਬੱਸ ਨਹੀਂ ਸਾਡੀ ਨਹੀਂ, ਬੱਸ 'ਚ ਹੀ ਜਾਊਂਗਾ। ਪਰ ਟ੍ਰੇਨ 'ਚ ਮੈਂ ਤਾਂ ਨਹੀਂ ਜਾਣਾ, ਟ੍ਰੇਨ 'ਚ ਅੱਜ ਕੱਲ੍ਹ ਜ਼ਿਆਦਾ ਉਹ ਚੱਲਦੀਆਂ ਟੇਸਨਾਂ ਟੂਸਨਾਂ 'ਤੇ, ਆਪਾਂ ਨੂੰ ਥੋੜ੍ਹੀ ਜਿਹੀ ਨਿਗਾਹ ਤੋਂ ਵੀ ਘੱਟ ਹੁੰਦਾ ਕਦੇ ਉਸ।
ਹੂੰ, ਆਹੋ ਨਹੀਂ ਠੀਕ ਹੈ, ਬੱਸ 'ਚ ਬੈਠਾ ਜਾਈਂ ਇੱਕ ਥਾਂ ਤੇ ਬੁੱਕ ਕਰਾ ਲਈ ਇੱਥੋਂ।
ਹਾਂ, ਇੱਥੋਂ ਸਿੱਧੀ ਇੱਥੋਂ ਦਿੱਲੀ, ਦਿੱਲੀਓਂ ਫਿਰ
ਹੂੰ, ਮੁਰਾਦਾਬਾਦ
ਜੋ ਰਾਜ ਗਜਰੌਲੇ ਉੱਤਰ ਜਾਣਾ।
ਗੁਜਰ
ਨਹੀਂ ਜੀ, ਅੰਦਰ ਪਾ ਦੇ।
ਅੰਦਰਲੇ ਪਾਸੇ ਜੇਬ ਲਵਾਈ ਇਹਨੇ ਸਪੈਸ਼ਲ। ਟੇਲਰਾਂ ਦਾ ਆੜੀ ਹੈ ਨਾ ਅੰਦਰ, ਟੇਲਰਾਂ ਕੋਲ ਹੀ ਬਹਿੰਦਾ ਇਹ। ਪਜਾਮਾ ਸਪੈਸ਼ਲ ਤਿਆਰ ਕਰਾਇਆ ਨੇ। ਚੰਗਾ ਬਾਪੂ, ਜਿਆਦਾ ਵਸਦਾ ਰਹੇ।